ਬੜਾ ਹੀ ਹੁਣ ਤੱਕ ਕਲੀਅਰ ਦਿਸ ਰਿਹਾ ਹੈ। ਬੰਦਾ ਸਿੰਘ ਬਹਾਦਰ ਨੂੰ ਯਾਦ ਕਰੋ ਤੇ ਪੂਰੀ ਜਰਨੀ ਉਹ ਯਾਦ ਕਰੋ। ਹੁਣ ਇੰਡੀਆ ਫਾਈਨੈਂਸ਼ੀਅਲੀ ਬਹੁਤ ਵੀਕ ਹੋ ਗਿਆ, ਕਿਉਂਕਿ ਉਹਨੇ ਸਾਰੇ ਅੰਡੇ ਰੱਖੇ ਹੋਏ ਅਡਾਨੀ ਦੇ ਥੱਲੇ। ਰਿਜ਼ਰਵ ਬੈਂਕ ਨੇ ਬਹੁਤ ਪੈਸਾ ਰਿਲੀਜ਼ ਕੀਤਾ ਅਡਾਨੀ ਨੂੰ ਬਚਾਉਣ ਵਾਸਤੇ। ਉਹਨਾਂ ਨੇ ਇਸ ਅਜ਼ੰਪਸ਼ਨ ਤੇ ਆ ਦਾਅ ਖੇਲਿਆ ਹੈ ਕਿ ਹੋ ਸਕਦਾ ਹੈ ਟਰੰਪ ਉਹਨਾਂ ਨੂੰ ਕੁਛ ਡੀਲ ਕਰ ਲਵੇ ਉਹਨਾਂ ਨਾਲ। ਆਏਂ ਹੋਣਾ ਨਹੀਂਗਾ, ਉਹ ਫਾਈਨੈਂਸ਼ੀਅਲੀ ਹੋਊਗਾ ਇੱਕਦਮ ਕ੍ਰੈਸ਼ ਇੱਕਦਮ। ਜਦੋਂ ਤੁਹਾਨੂੰ ਪਤਾ ਹੈ ਇਹੋ ਜਿਹੀ ਇਕਨੋਮੀ ਕ੍ਰੈਸ਼ ਹੁੰਦੀ ਹੈ ਤੇ ਐਨਵਾਇਰਮੈਂਟ ਬਣਦਾ, ਆਪਣੇ ਅੰਦਰ ਰੀਜ਼ਨ ਹੈ ਵੀ ਅਸੀਂ ਤਾਂ ਲੁੱਟੇ ਪੱਟੇ ਗਏ। ਐਵੇਂ ਆਪਣੇ ਕੋਲੇ ਬਹੁਤ ਹੀ ਸੋਹਣਾ ਚਾਂਸ ਹੈ। ਇੰਡੀਆ ਫਾਈਨੈਂਸ਼ੀਅਲੀ ਬਹੁਤ ਵੀਕ ਹੋ ਗਿਆ, ਉਹਨੂੰ ਤਾਂ ਇਸ ਟਾਈਮ ਬੰਗਲਾਦੇਸ਼ ਅੱਖਾਂ ਕੱਢ ਰਿਹਾ। ਸਾਨੂੰ ਬਾਹਰ ਆ ਕੇ ਹੀ ਹੁਣ ਤਾਂ ਅਸੀਂ ਆਜ਼ਾਦੀ ਨਾਲ ਗੱਲ ਕਰੀ ਜਾਂਦੇ, ਸਾਨੂੰ ਉੱਥੇ ਤੋਂ ਫੜ ਕੇ ਸਾਨੂੰ ਜੇਲ੍ਹ 'ਚ ਪਾ ਦੇਣਾ ਇੱਕ ਮਿੰਟ 'ਚ ਹੀ। ਸਾਨੂੰ ਸਾਡੀਆਂ ਗੱਲਾਂ ਕਰ ਲੈਣ ਦਿਓ। ਅਸੀਂ ਪੰਜਾਬ ਨੂੰ ਬਹੁਤ ਸੋਹਣਾ ਘਰ ਬਣਾਉਣਾ, ਬਹੁਤ ਸੋਹਣਾ। ਸਾਨੂੰ ਅਤੇ ਗੁਰੂਆਂ ਨਾਲ ਬਹੁਤ ਪਿਆਰ ਹੈ।